ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਸ਼ੇਸ਼ ਅਪਡੇਟ ਪੰਜਾਬ ਲਾਇਰਜ਼ ਵੱਲੋਂ, ਕਿਸ ਤਰ੍ਹਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸਿੱਖ ਨੌਜਵਾਨਾਂ ਦੇ ਕੇਸਾਂ, UAPA ਦੇ ਖਾਸ ਤੌਰ ਤੇ ਕੇਸਾਂ ਨੂੰ ਕਿਸ ਤਰ੍ਹਾਂ ਲਮਕਾਇਆ ਜਾਂਦਾ, ਉਹਦੀ ਇੱਕ ਮਿਸਾਲ, ਜਿਹੜਾ ਕਿ ਫੈਸਲਾ ਕੱਲ੍ਹ ਡਬਲ ਬੈਂਚ ਗੁਰਵਿੰਦਰ ਸਿੰਘ ਗਿੱਲ ਜਸਟਿਸ ਦੇ ਡਬਲ ਬੈਂਚ ਵੱਲੋਂ ਕੀਤਾ ਗਿਆ। 11 ਨਵੰਬਰ 2025 ਨੂੰ ਕੇਸ FIR number 44/17 ਥਾਣਾ ਮੁਕੰਦਪੁਰ, ਨਵਾਂ ਸ਼ਹਿਰ ਦਾ ਮੁਕੱਦਮਾ ਸੀ, ਜਿਹਦੇ ਵਿੱਚ ਜ਼ਮਾਨਤ ਦੀ ਅਰਜ਼ੀ ਇਹ ਭਾਈ ਜਸਵੰਤ ਸਿੰਘ ਸੋਹਣੇਵਾਲਾ ਦੀ ਲੱਗੀ ਹੋਈ ਸੀਗੀ, ਸਤੰਬਰ 2021 ਤੋਂ ਪੈਂਡਿੰਗ ਸੀ। ਸੋ ਇਹ ਇੱਕ ਵਿਸ਼ੇਸ਼ ਗੱਲ ਹੈਗੀ ਆ ਕਿ ਸਤੰਬਰ 2021 ਤੋਂ ਬੇਲ ਐਪਲੀਕੇਸ਼ਨ ਪੈਂਡਿੰਗ ਸੀ, ਜਿਹੜੀ ਨਵੰਬਰ 2025, 4 ਸਾਲ ਤੋਂ ਵੱਧ ਸਮੇਂ ਤੋਂ ਬਾਅਦ ਡਿਸਪੋਜ਼ ਕਰ ਦਿੱਤੀ ਗਈ, ਇਹ ਕਹਿ ਕੇ ਵੀ ਹੁਣ ਤਾਂ ਕੇਸ ਫਾਈਨਲ ਸਟੇਜ ਤੇ ਆ ਗਿਆ। ਠੀਕ ਆ, ਕੇਸ 11 ਤਰੀਕ ਸੀਗੀ, ਗਵਾਹੀਆਂ ਬੰਦ ਹੋਣ ਤੋਂ ਬਾਅਦ 13 ਤਰੀਕ ਨੂੰ 313 ਦੇ ਬਿਆਨ ਤੇ ਆਰਗੂਮੈਂਟ ਦੇ ਉੱਤੇ ਜਾਂ ਡਿਫੈਂਸ ਦੇ ਉੱਤੇ ਲਾ ਦਿੱਤਾ ਗਿਆ। ਪਰ ਇਹ ਸਿਤਮ ਜ਼ਰੀਫੀ ਦੀ ਗੱਲ ਹੈ ਕਿ ਉਸ ਕੇਸ ਦੇ ਵਿੱਚ ਜਿੰਨੇ ਵੀ ਬਾਕੀ ਨੌਜਵਾਨ ਸਨ, ਸਾਰੇ ਜ਼ਮਾਨਤ ਤੇ ਸਨ। ਭਾਈ ਜਸਵੰਤ ਸਿੰਘ ਸੋਹਣੇਵਾਲਾ, ਜਿਨ੍ਹਾਂ ਨੂੰ ਕਿ ਇੱਕ ਗੁਰਦੇਵ ਇੰਸਾਂ, ਜਿਹੜਾ ਡੇਰਾ ਪ੍ਰੇਮੀ ਸੀ ਮੁੱਖ, ਜਿੱਥੋਂ ਬੁਰਜ ਜਵਾਹਰ ਸਿੰਘ ਵਾਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੋਰੀ ਕਰਨ ਤੋਂ ਬਾਅਦ ਉਸ ਦੁਕਾਨ ਤੇ ਰੱਖਿਆ ਗਿਆ ਸੀ। ਉਸ ਦੁਕਾਨ ਦੇ ਦੁਕਾਨਦਾਰ ਗੁਰਦੇਵ ਇੰਸਾਂ ਦੇ ਕਤਲ ਦੇ ਕੇਸ ਵਿੱਚ ਭਾਈ ਗੁਰਦੀਪ ਸਿੰਘ ਸੋਹਣੇਵਾਲ ਨੂੰ ਦੋ ਹੋਰ ਨੌਜਵਾਨਾਂ ਗੁਰਪ੍ਰੀਤ ਸਿੰਘ ਗੋਪੀ ਤੇ ਅਮਨਦੀਪ ਸਿੰਘ ਨਾਲ ਉਮਰ ਕੈਦ ਦੀ ਸਜ਼ਾ ਹੋਈ ਸੀ। ਬਾਕੀ ਕੇਸ ਉਹਨਾਂ ਦੇ ਜਿਹੜੇ ਰਾਜਸਥਾਨ ਜਾਂ ਹੋਰ ਪਾਸੇ ਫਰੀਦਕੋਟ, ਮੋਗਾ ਬਰੀ ਹੋਏ ਸਨ। ਤੇ ਇੱਕ ਕੇਸ 2017 ਦਾ ਇਹ ਮੁਕੰਦਪੁਰ ਥਾਣੇ ਦਾ ਪੈਂਡਿੰਗ ਸੀ। 121, 121A, 20, 120B, arms act, UAP act ਦੀਆਂ ਪੰਜ ਸੱਤ ਧਾਰਾਂ ਲੱਗੀਆਂ ਹੋਈਆਂ ਸੀ। ਤੇ ਉਸ ਕੇਸ ਦੇ ਵਿੱਚ ਹੋਰ ਨੌਜਵਾਨ ਗੁਲਜੀਤ ਸਿੰਘ ਘੈਂਟ, ਗੁਰਮੁਖ ਸਿੰਘ ਤਲਵੰਡੀ ਨਾਹਰ, ਹਰਪ੍ਰੀਤ ਸਿੰਘ, ਸਤਨਾਮ ਸਿੰਘ, ਬਲਵੰਤ ਸਿੰਘ, ਬਲਵੰਤ ਸਿੰਘ ਉਹ ਜਿਹਨੂੰ ਡਰੋਨ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ NIA ਜੱਜ ਮਨਜੋਤ ਕੌਰ ਨੇ ਦਿੱਤੀ ਸੀ, ਜਸਵੰਤ ਸਿੰਘ ਸੋਹਣੇਵਾਲਾ, ਹਰੀ ਸਿੰਘ ਉਰਫ ਜਗਵਿੰਦਰ ਸਿੰਘ ਬਾਬਾ ਤੇ ਇਹਦੇ 'ਚ ਦੋ ਬੰਦੇ ਮਲਕੀਤ ਸਿੰਘ ਫੌਜੀ ਤੇ ਮਨਵੀਰ ਸਿੰਘ ਦੂੜਾ, ਕੈਨੇਡਾ ਵਾਸੀ, ਇਹਨਾਂ ਨੂੰ PO ਵੀ ਕੀਤਾ ਹੋਇਆ। ਸੋ ਇਸ ਕੇਸ ਦੇ ਵਿੱਚ ਭਾਈ ਜਸਵੰਤ ਸਿੰਘ ਸੋਹਣੇਵਾਲਾ ਦੀ 3 ਸਤੰਬਰ 2021 ਨੂੰ ਜ਼ਮਾਨਤ ਰਣਧੀਰ ਵਰਮਾ, ਐਡੀਸ਼ਨਲ ਸੈਸ਼ਨ ਜੱਜ, ਸਪੈਸ਼ਲ ਕੋਰਟ UAPA, ਇਹ ਉਹੀ ਜੱਜ ਸੀ ਜਿਹਨੇ ਅਰਵਿੰਦਰ ਸਿੰਘ, ਸੁਰਜੀਤ ਸਿੰਘ ਉਹਨਾਂ ਨੂੰ ਸਜ਼ਾ ਕੀਤੀ ਸੀ ਕਿਤਾਬਾਂ ਦੇ ਕੇਸ ਕਰਕੇ ਜਿਹੜਾ, ਉਸ ਜੱਜ ਨੇ 3 ਸਤੰਬਰ 2021 ਨੂੰ ਬੇਲ ਐਪਲੀਕੇਸ਼ਨ ਭਾਈ ਜਸਵੰਤ ਸਿੰਘ ਸੋਹਣੇਵਾਲਾ ਦੀ ਡਿਸਮਿਸ ਕੀਤੀ ਸੀ ਤੇ 24 ਸਤੰਬਰ 2021 ਨੂੰ ਇਹ ਫਾਈਲ ਹੋ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। UAPA ਦੀ ਕੇਸਾਂ ਦੀ ਜ਼ਮਾਨਤਾਂ ਜਿਹੜੀਆਂ 2023 ਤੋਂ ਡਬਲ ਬੈਂਚ ਦੇ ਲੱਗਣ ਲੱਗੀਆਂ। ਪਹਿਲਾਂ CRMM ਕਰਕੇ, ਜਿਹੜੇ ਵਕੀਲ ਸਾਹਿਬਾਨ ਨੇ ਉਹ ਜਾਣਦੇ ਨੇ ਵੀ CRMM single bench ਤੇ ਲੱਗਦੀ ਆ। ਸੋ ਪਹਿਲਾਂ ਉਹ 24 ਸਤੰਬਰ 2021 ਨੂੰ ਸਿੰਗਲ ਜੱਜ ਦੇ ਲੱਗੀ ਤੇ ਨੌਂ ਤਰੀਕਾਂ ਚਾਰ ਵੱਖ-ਵੱਖ ਸਿੰਗਲ ਜੱਜਾਂ ਦੇ ਉੱਤੇ ਪਈਆਂ ਤੇ 7 ਫਰਵਰੀ 2023 ਨੂੰ ਕਰੀਬ ਡੇਢ 2 ਸਾਲ ਬਾਅਦ, ਡੇਢ ਪੌਣੇ 2 ਸਾਲ ਬਾਅਦ, 1.5 ਸਾਲ ਬਾਅਦ ਜਿਹੜੀ ਉਹ ਆਰਡਰ ਕਰ ਦਿੱਤਾ ਗਿਆ ਵੀ ਡਬਲ ਬੈਂਚ ਤੇ ਜਾਊਗੀ। ਸੋ 28 ਫਰਵਰੀ 2023 ਨੂੰ ਡਬਲ ਬੈਂਚ ਤੇ ਚਲੀ ਗਈ ਤੇ ਫਿਰ 11/11/25 ਨੂੰ ਇਹਨੂੰ ਜਿਹੜੀ ਡਿਸਪੋਜ਼ ਕਰ ਦਿੱਤਾ ਗਿਆ, ਇਹ ਕਹਿ ਕੇ ਕਿ ਇਹਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ ਜੀ, ਗਵਾਹ ਆਖਰੀ ਬਹਿਸ ਦੇ ਉੱਤੇ ਕੇਸ ਲੱਗ ਚੁੱਕਾ। ਸੋ ਨੌਂ ਤਰੀਕਾਂ ਚਾਰ ਜੱਜਾਂ ਨੇ ਪਾਈਆਂ ਸਿੰਗਲ ਬੈਂਚ ਤੇ, ਤੇ 40 ਤਰੀਕਾਂ 20 ਵੱਖ-ਵੱਖ ਡਬਲ ਬੈਂਚ ਨੇ, ਕਦੀ ਕੋਈ ਜੱਜ, ਕਦੀ ਕੋਈ ਬੈਂਚ, ਕਦੀ ਕੋਈ ਜੱਜ, ਕਦੀ ਕੋਈ ਬੈਂਚ। ਇਸ ਤਰ੍ਹਾਂ 40 ਤਰੀਕਾਂ, ਕੁੱਲ 49 ਤਰੀਕਾਂ ਜਿਹੜੀਆਂ ਉਹ 24 ਜੱਜਾਂ ਨੇ ਪਾਈਆਂ, 3/9/21 ਤੋਂ ਲੈ ਕੇ ਤੇ 11/11/2025 ਤੱਕ, ਤੇ ਅੰਤ ਨੂੰ ਬੇਲ ਡਿਸਪੋਜ਼ ਕਰ ਦਿੱਤੀ ਗਈ। ਤੇ ਉਹਦੇ ਵਿੱਚ ਇਹ ਵੀ ਗੱਲ ਹੈ ਵੀ ਜਦੋਂ ਸਤੰਬਰ 2021 ਦੇ ਵਿੱਚ ਫਾਈਲ ਕੀਤੀ ਗਈ ਸੀ ਤਾਂ ਉਦੋਂ ਭਾਈ ਜਗਵਿੰਦਰ ਸਿੰਘ ਉਰਫ ਹਰੀ ਸਿੰਘ ਅਰੈਸਟ ਨਹੀਂ ਸੀ ਹੋਏ ਤੇ ਇਸ ਦਰਮਿਆਨ ਉਹ ਫੜੇ ਗਏ ਤੇ ਦੁਬਾਰੇ ਚਾਰਜ ਲੱਗਿਆ ਤੇ 9/9/2022 ਤੋਂ ਗਵਾਹੀਆਂ ਸ਼ੁਰੂ ਹੋਈਆਂ। 9/9/2022 ਤੋਂ ਗਵਾਹੀਆਂ ਸ਼ੁਰੂ ਹੋਈਆਂ, ਜਦ ਕਿ 1 ਸਾਲ ਪਹਿਲਾਂ ਜਿਹੜੀ ਬੇਲ ਫਾਈਲ ਕੀਤੀ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜੀਆਂ ਗਵਾਹੀਆਂ ਸਾਰੀਆਂ ਕਰਵਾਈਆਂ ਗਈਆਂ, ਬੇਲ ਪੈਂਡਿੰਗ ਰੱਖੀ ਗਈ ਜਸਵੰਤ ਸਿੰਘ ਸੋਹਣੇਵਾਲ ਦੀ ਤੇ ਬੇਲ ਪੈਂਡਿੰਗ ਦੇ ਦੌਰਾਨ ਹੀ ਸਾਰਾ ਕੇਸ ਨਿਪਟਿਆ। ਸਾਰੀਆਂ ਗਵਾਹੀਆਂ ਜਿਹੜੀਆਂ ਆਈਓ ਦੀਆਂ, ਛੋਟੀਆਂ ਮੋਟੀਆਂ ਵੱਡੀਆਂ ਸਾਰੀਆਂ ਗਵਾਹੀਆਂ ਜਿਹੜੀਆਂ ਉਹ 24 ਦੇ ਕਰੀਬ ਜਿਹੜੇ ਆ ਗਵਾਹ ਐਗਜ਼ਾਮਿਨ ਕੀਤੇ ਗਏ। ਪਹਿਲਾਂ ਵੀ ਗਵਾਹ ਹੋਏ ਸਨ 16, ਬਾਅਦ ਦੇ ਵਿੱਚ ਫਿਰ ਜਦੋਂ ਭਾਈ ਹਰੀ ਸਿੰਘ ਦੀ ਅਰੈਸਟ ਹੋਈ ਤਾਂ ਉਸ ਤੋਂ ਬਾਅਦ ਦੁਬਾਰੇ ਕੇਸ ਚਾਰਜ ਲੱਗਿਆ 2022 ਦੇ ਵਿੱਚ ਤੇ 9/9/2022 ਨੂੰ ਜਿਹੜਾ ਪਹਿਲਾ ਗਵਾਹ ਹੋਇਆ ਤੇ 20-21 ਗਵਾਹੀਆਂ ਜਿਹੜੀਆਂ ਉਹ ਪਿਛਲੇ ਸਮੇਂ ਦੌਰਾਨ ਹੋਈਆਂ ਤੇ ਹੁਣ ਉਹ ਕੇਸ ਦੀਆਂ ਗਵਾਹੀਆਂ ਬੰਦ ਹੋ ਗਈਆਂ। 13/11/2025 ਨੂੰ ਉਹ ਕੇਸ ਡਿਫੈਂਸ ਦੇ ਉੱਤੇ ਤੇ ਜੇ ਜੱਜ ਸਾਹਿਬ ਨੇ ਬਹਿਸ ਵੀ ਸੁਣੀ ਤਾਂ ਉੱਥੇ ਜਿਹੜੀ ਕੀਤੀ ਜਾਊਗੀ। ਉੱਥੇ ਜੱਜ ਹੁਣ ਹਰੀਸ਼ ਆਨੰਦ, ਐਡੀਸ਼ਨਲ ਸੈਸ਼ਨ ਜੱਜ ਨੰਬਰ ਅਵਲ ਦਰਜਾ ਤੇ UAPA special court ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਵਿੱਚ ਪੈਂਡਿੰਗ ਆ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਆਪਣੇ ਸਿੰਘਾਂ ਨੂੰ ਰਿਹਾਈਆਂ ਬਖਸ਼ਣਗੇ। ਮਹਾਰਾਜ ਦੀ ਕਿਰਪਾ ਦੇ ਨਾਲ ਕੇਸ ਵਧੀਆ ਜਿਹੜਾ ਬਣਿਆ, ਉਹਦੇ ਫਾਈਨਲ ਡਿਸੀਜਨ ਜੋ ਵੀ ਹੋਊਗਾ, ਉਹ ਵੀ ਸੰਗਤਾਂ ਦੇ ਸਨਮੁਖ ਰੱਖੋਗੇ। ਪਰ ਅੱਜ ਦੀ ਵੀਡੀਓ ਦਾ ਮਸਲਾ ਇਹੀ ਸੀ ਕਿ ਕਿਸ ਤਰ੍ਹਾਂ ਬੇਲ ਐਪਲੀਕੇਸ਼ਨਾਂ 4 ਸਾਲ ਤੋਂ ਵੱਧ ਸਮੇਂ ਤੱਕ ਪੈਂਡਿੰਗ ਰੱਖ ਕੇ, ਸਾਰਾ ਕੇਸ ਉਹਦੇ ਦਰਮਿਆਨ ਪੈਂਡਿੰਗ ਰੱਖਣ ਤੋਂ ਬਾਅਦ ਜਿਹੜੀ ਡਿਸਪੋਜ਼ ਕਰਤੀ ਗਈ। ਜਦੋਂ ਫਾਈਲ ਕੀਤੀ ਗਈ, ਉਦੋਂ ਕੋਈ ਗਵਾਹੀ ਨਹੀਂ ਸੀ ਦਰਜ ਕੀਤੀ ਗਈ। ਉਹ ਫਾਈਲ ਹੋਣ ਤੋਂ 1 ਸਾਲ ਬਾਅਦ ਗਵਾਹੀਆਂ ਸ਼ੁਰੂ ਹੋਈਆਂ ਤੇ ਡਿਸਮਿਸ ਉਦੋਂ ਕੀਤੀ ਗਈ, ਡਿਸਪੋਜ਼ ਉਦੋਂ ਕੀਤੀ ਗਈ, ਇਹ ਕਹਿ ਕੇ ਵੀ ਸਾਰੀਆਂ ਗਵਾਹੀਆਂ ਤਾਂ ਹੁਣ ਹੋ ਗਈਆਂ। ਸੋ ਇਹ ਬਹੁਤ ਤਰਾਸਦੀ ਆ ਇੰਡੀਅਨ ਜੁਡੀਸ਼ੀਅਲ ਸਿਸਟਮ ਦੀ ਤੇ ਖਾਸ ਤੌਰ ਤੇ UAPA ਤੇ ਇਹਨਾਂ ਕੇਸਾਂ ਦੀ, ਜਿੱਥੇ ਸਾਰਾ ਕੇਸ ਡਿਊਰਿੰਗ ਬੇਲ ਦੇ ਦੌਰਾਨ ਹੀ ਰੱਖਿਆ ਗਿਆ ਪੈਂਡਿੰਗ। ਤੇ ਇਸ ਕੇਸ ਦੀ ਪੈਰਵਾਈ ਜਿਹੜੀ ਆ ਉਹ ਪਰਿਵਾਰ ਵੱਲੋਂ ਜਾਂ ਨਾਲ ਦੇ ਸਿੰਘਾਂ ਵੱਲੋਂ, ਭਾਈ ਹਰੀ ਸਿੰਘ ਉਹਨਾਂ ਵੱਲੋਂ ਕੀਤੀ ਗਈ। ਬੇਲ ਦੀ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ। ਕੇਸ ਦੀ ਜਿਹੜੀ ਪੈਰਵਾਈ ਆ ਨਵੇਂ ਸ਼ਹਿਰ ਵਿਖੇ, ਉਹ ਪੰਜਾਬ ਲਾਇਰਜ਼ ਵੱਲੋਂ ਸਿੱਖ ਲੀਗਲ ਅਸਿਸਟੈਂਸ ਬੋਰਡ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਬੇਲ ਪਰਿਵਾਰ ਨੇ, ਸਿੰਘਾਂ ਨੇ ਰਲ ਕੇ ਆਪ ਭਾਈ ਜਸਵੰਤ ਸਿੰਘ ਸੋਹਣੇਵਾਲ ਵਾਸਤੇ ਇਹ ਸੀਨੀਅਰ ਐਡਵੋਕੇਟ ਸਰਦਾਰ ਪੂਰਨ ਸਿੰਘ ਹੁੰਦਲ ਉਹਨਾਂ ਦੀ ਪੈਰਵਾਈ ਕਰ ਰਹੇ ਸਨ ਤੇ ਉਹ ਕੱਲ੍ਹ 11/11/2025 ਨੂੰ ਡਿਸਪੋਜ਼ ਕਰਕੇ ਕਹਿ ਤੀ ਗਈ। ਮੇਰੀ ਹੁੰਦਲ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਬੜੀ ਤਰਾਸਦੀ ਆ ਵੀ 4-4 ਸਾਲ ਉਹ ਬਹੁਤ ਜੱਜਾਂ ਦੇ ਅੱਗੇ ਉਹਨਾਂ ਨੇ ਆ ਕੇ ਯਾਨੀ ਕਿ ਗੰਭੀਰ ਰੂਪ ਦੇ ਵਿੱਚ ਕੀਤੀ ਵੀ ਤੁਸੀਂ ਕਰਦੇ ਕੀ ਪਏ ਹੋ, ਤੁਸੀਂ ਇੰਨਾ ਸਮਾਂ ਪੈਂਡਿੰਗ ਹੋ ਗਿਆ, ਪਹਿਲਾਂ ਕਹਿੰਦੇ ਹੋ ਵੀ ਅਜੇ ਗਵਾਹ ਕੋਈ ਨਹੀਂ ਹੋਇਆ, ਫਿਰ ਕਹਿੰਦੇ ਹੋ ਗਵਾਹੀਆਂ ਹੋ ਗਈਆਂ। ਇਸ ਤਰ੍ਹਾਂ ਜਿਹੜੀ ਆ, ਜਿਹੜੀ ਜੱਜ ਵੀ ਇੱਥੋਂ ਤੱਕ ਜਿਹੜੇ ਹਾਈ ਕੋਰਟ ਦੇ ਵਿੱਚ ਵੀ ਇਸ ਤਰ੍ਹਾਂ ਕੀਤੇ। ਇਸ ਤੋਂ ਪਹਿਲਾਂ ਵੀ ਕਈ ਕੇਸ ਇਦਾਂ ਹੋਏ ਆ। ਆਉਂਦੇ ਸਮੇਂ 'ਚ ਵੱਖ-ਵੱਖ ਕੇਸਾਂ ਦੀਆਂ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਸੰਗਤਾਂ ਦੇ ਸਨਮੁਖ ਰੱਖਾਂਗੇ ਵੀ ਕਿਸ ਤਰ੍ਹਾਂ ਸਿੱਖ ਨੌਜਵਾਨਾਂ ਦੇ ਕੇਸਾਂ ਨੂੰ ਲਟਕਾਇਆ ਜਾਂਦਾ ਤੇ ਅੰਤ ਦੇ ਵਿੱਚ ਭਾਵੇਂ ਉਹ ਕੇਸ ਬਰੀ ਹੋਏ ਹੋਣ ਜਾਂ ਉਹਨਾਂ ਦੀ ਅੰਡਰਗੋਨ ਸਜ਼ਾ ਹੋ ਜਾਵੇ, ਪਰ ਜਿਹੜਾ ਬੇਲ ਨਾ ਦੇਣ ਦਾ ਜਿਹੜਾ ਜੁਰਮ ਭਾਰਤੀ ਅਦਾਲਤਾਂ ਕਰ ਰਹੀਆਂ ਨੇ, ਇਹ ਨਾਕਾਬਲੇ ਮਾਫੀ ਆ। ਤੇ ਇਹ ਕਿਉਂਕਿ ਉੱਤੋਂ ਹੀ ਹਦਾਇਤਾਂ ਆਉਂਦੀਆਂ, ਹੋਮ ਮਿਨਿਸਟਰੀ ਨੇ ਕਾਫੀ ਕੰਟਰੋਲ ਕੀਤਾ ਹੋਇਆ ਵੀ ਹਾਂ, UAPA ਜਾਂ ਕੇਸਾਂ ਨੂੰ ਜ਼ਮਾਨਤਾਂ ਨਾ ਦਿੱਤੀਆਂ ਜਾਣ, ਤੇ ਉਹ ਡਿਸਮਿਸ ਵੀ ਨਹੀਂ ਕਰਦੇ ਵੀ ਤਾਂ ਜੋ ਕਿਤੇ ਸੁਪਰੀਮ ਕੋਰਟ ਨਾ ਚਲੇ ਜਾਵੇ ਕੋਈ। ਤੇ ਪਰ ਉਹ ਪਹਿਲਾਂ ਸਿੰਗਲ ਜੱਜ ਦੇ ਰਹੀ 21 ਤੋਂ 23 ਤੱਕ, ਫਿਰ 23 ਤੋਂ 25 ਡਬਲ ਬੈਂਚ ਦੇ ਰਹੀ ਤੇ 49, ਤੁਸੀਂ ਕਹਿ ਸਕਦੇ ਹੋ ਤਰੀਕਾਂ ਪਾਉਣ ਤੋਂ ਬਾਅਦ ਉਹ ਡਿਸਪੋਜ਼ ਕਰਤੀ ਗਈ, ਇਹ ਕਹਿ ਕੇ ਵੀ ਹਾਂਜੀ ਹੁਣ ਤਾਂ ਕੇਸ ਹੀ ਖਤਮ ਹੋ ਗਿਆ ਤੇ ਭਾਵੇਂ ਤੁਸੀਂ ਬਰੀ ਹੋ ਜਾਓ ਜਾਂ ਸਜ਼ਾ ਹੋ ਜਾਵੇ। ਉਹਦੇ ਵਿੱਚ ਜਿਹੜੀ ਭਾਈ ਜਸਵੰਤ ਸਿੰਘ ਸੋਹਣੇਵਾਲ ਦੀ ਜਿਹੜੀ ਕਸਟਡੀ ਆ, ਉਹ ਤੁਸੀਂ ਦੇਖ ਲਓ ਵੀ 2017 ਤੋਂ ਲੈ ਕੇ 25 ਤੱਕ 8 ਸਾਲ ਦੇ ਕਰੀਬ ਜਿਹੜੀ ਆ, ਜਿਹੜੀ ਹੋ ਗਈ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਇੰਨੀ ਸਜ਼ਾ ਵੀ ਨਹੀਂ ਹੋ ਸਕਦੀ ਜਿਸ ਤਰ੍ਹਾਂ ਦਾ ਕੇਸ ਬਣਿਆ। ਸੋ ਅਗਲੀ ਅਪਡੇਟ ਲੈ ਕੇ ਜਲਦੀ ਸੰਗਤਾਂ ਦੇ ਸਨਮੁਖ ਹੋਵਾਂਗੇ। ਤਦ ਤੱਕ ਲਈ ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੂੰ ਦਿਓ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।